ਦੋਸਤੋ, ਅੱਜ ਅਸੀਂ ਆਪਣੇ ਸਰੋਤਿਆਂ ਦੀ ਕਚਹਿਰੀ 'ਚ ਉਸ ਸ਼ਖਸੀਅਤ ਨੂੰ ਲੈ ਕੇ ਆ ਰਹੇ ਹਾਂ ਜਿਹੜੀ ਸ਼ਖਸੀਅਤ ਅਸੀਂ ਗੁਣਾਂ ਦਾ ਸੁਮੇਲ ਕਹਿ ਸਕਦੇ ਹਾਂ, ਜਿਹੜੇ ਗਾਇਕੀ ਦੇ ਖੇਤਰ ਦੇ ਵਿੱਚ ਵੱਖ-ਵੱਖ, ਚਾਹੇ ਉਹ ਸੂਫੀ ਹੋਵੇ, ਚਾਹੇ ਭਜਨ ਗਾਇਕੀ ਹੋਵੇ, ਚਾਹੇ ਲੋਕ ਗੀਤ, ਕਿਸੇ ਵੀ ਤਰ੍ਹਾਂ ਦੀ ਗਾਇਕੀ ਦੇ ਲੈ ਕੇ ਇੱਕ ਬਹੁਤ ਵਧੀਆ ਸੁਮੇਲ ਨੇ ਤੇ ਪ੍ਰੋਫੈਸ਼ਨਲ ਵਜੋਂ ਟੀਚਰ ਨੇ ਤੇ ਟੀਚਰ ਮਿਊਜ਼ਿਕ ਦੇ ਵੀ ਟੀਚਰ ਨੇ ਤੇ ਉਹ ਵੀ ਜਿਹੜੇ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ। ਸੋ ਅੱਜ ਇਹ ਸਾਰੇ ਗੁਣਾਂ ਦੀ ਸੁਮੇਲ ਸ਼ਖਸੀਅਤ ਨੀਲ ਕਮਲ ਜੀ ਨੂੰ ਆਪਣੇ ਸਰੋਤਿਆਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਗਾਇਕੀ ਦੇ ਸਫ਼ਰ ਨੂੰ, ਉਹਨਾਂ ਦੀ ਪੜ੍ਹਾਈ ਦੀ ਤੇ ਉਹਨਾਂ ਦੀ ਪਰਿਵਾਰਕ ਤੇ ਨਾਲ ਦੀ ਨਾਲ ਉਹਨਾਂ ਨੇ ਕਿਹੜੇ-ਕਿਹੜੇ ਟਾਰਗੇਟ ਅਚੀਵ ਕੀਤੇ ਤੇ ਕਿਹੜੀਆਂ-ਕਿਹੜੀਆਂ ਸੰਸਥਾਵਾਂ ਵੱਲੋਂ ਉਹਨਾਂ ਨੂੰ ਇਸ ਕਾਰਜ ਕਰਕੇ ਸਨਮਾਨਿਤ ਕੀਤਾ। ਇਹਨੇ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਨੀਲ ਕਮਲ ਜੀ ਦੇ ਨਾਲ ਤੇ ਉਹ ਕੀ ਕਹਿੰਦੇ ਨੇ। ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ। ਸਰ, ਪਹਿਲਾਂ ਤਾਂ ਅਸੀਂ ਤੁਹਾਡੀ ਇਸ ਸਫ਼ਰ ਦੀ ਸ਼ੁਰੂਆਤ, ਪਹਿਲਾਂ ਸਾਡੇ ਸਰੋਤਿਆਂ ਨੂੰ ਆਪਣੀ ਐਜੂਕੇਸ਼ਨ ਤੇ ਨਾਲ ਦੀ ਨਾਲ ਇਸ ਜਿਹੜਾ ਸੰਗੀਤ ਦਾ ਸਫ਼ਰ ਔਰ ਕਿਹੜੇ-ਕਿਹੜੇ ਅਸੀਂ ਸਮੇਂ-ਸਮੇਂ ਤੁਹਾਡੇ ਨਾਲ ਇਸ ਗੁਫ਼ਤਗੂ ਦੇ ਦੌਰਾਨ ਵੱਖ-ਵੱਖ ਸਮੇਂ ਤੇ ਕਰਾਂਗੇ ਜੀ।
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ ਸਰੋਤੇ ਨੇ ਸਾਡੇ ਚੈਨਲ ਦੇ, ਤੋਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅਜਨੋਹਾ ਸਾਹਿਬ, ਮੇਰਾ ਜਿਹੜਾ ਸਫ਼ਰ ਆ ਉੱਨੀ ਸੌ ਨੱਬੇ ਤੋਂ ਸ਼ੁਰੂ ਹੋਇਆ ਸੀ ਜੀ।
ਜੀ।
ਸੋ ਬਚਪਨ ਤੋਂ ਹੀ, ਵੈਸੇ ਕਹਿੰਦੇ ਹੁੰਦੇ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ, ਸਿਆਣੇ ਕਹਿੰਦੇ, ਤੋਂ ਬਚਪਨ ਤੋਂ ਮੈਨੂੰ ਗਾਣ ਦਾ ਬਹੁਤ ਜ਼ਿਆਦਾ ਸ਼ੌਕ ਸੀਗਾ ਔਰ ਮੈਂ ਰਫੀ ਸਾਹਿਬ ਨੂੰ, ਲਤਾ ਜੀ ਨੂੰ ਬਚਪਨ ਤੋਂ ਹੀ ਗਾਇਆ। ਲੇਕਿਨ ਜਦੋਂ ਹੋਸ਼ ਆਈ ਫਿਰ ਉੱਨੀ ਸੌ ਨੱਬੇ ਤੋਂ ਮੈਂ ਫਿਰ ਮੇਰੇ ਗੁਰੂ ਜੀ ਸ਼੍ਰੀ ਭਾਰਤ ਭੂਸ਼ਣ ਜੀ ਨਈਅਰ ਮਾਲਪੁਰ ਗਰਲਸ ਸਕੂਲ ਜਿਹੜਾ ਹੈ ਤੇ ਉਹਦੇ ਵਿੱਚ ਲੈਕਚਰਰ ਸੀਗੇ, ਸੋ ਉਹਨਾਂ ਨਾਲ ਸੁਮੇਲ ਹੋਇਆ ਤਾਂ ਉਹਨਾਂ ਤੋਂ ਸਿੱਖਿਆ ਲਈ।
ਜੀ
ਉਸ ਤਰ੍ਹਾਂ ਫਿਰ ਸਫ਼ਰ ਸ਼ੁਰੂ ਹੋਇਆ ਉੱਨੀ ਸੌ ਨੱਬੇ ਤੋਂ ਲੈ ਕੇ, ਜਿਹੜਾ ਨਿਰੰਤਰ ਅੱਜ ਤੱਕ ਜਾਰੀ ਹੈ ਜੀ।
ਨੀਲ ਕਮਲ ਜੀ, ਸਫ਼ਰ ਦੀ ਤੁਸੀਂ ਗੱਲ ਕੀਤੀ ਆ, ਉੱਨੀ ਸੌ ਨੱਬੇ ਤੋਂ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਕਿਹੜੀ ਗੀਤਕਾਰੀ ਸੂਫੀਆਂ ਨੂੰ ਕਿਹੜੀ ਗੀਤਕਾਰੀ ਨਾਲ ਜਿਹੜਾ ਤੁਸੀਂ ਪਹਿਲਾਂ ਇਸ ਕੰਮ ਦੇ ਵਿੱਚ ਰੱਖਿਆ
ਜੀ? ਕਿਉਂਕਿ ਮੈਂ ਕਲਾਸੀਕਲ ਸੰਗੀਤ ਨਾਲ ਵਾਬਸਤਾ ਸ਼ੁਰੂ ਤੋਂ ਸੰਗੀਤ ਦੀ ਸਿੱਖਿਆ ਲਈ, ਤੇ ਮੈਂ ਅਜਨੋਹਾ ਸਾਹਿਬ ਫਿਰ ਮੈਂ ਸਭ ਤੋਂ ਪਹਿਲਾਂ ਨਾ ਇੱਕ ਪਰਮਾਰ ਸਾਹਿਬ ਹੈਗੇ ਸਾਡੇ ਟੂਟਮ ਮਜ਼ਾਰੇ ਤੋਂ ਸ਼ਾਇਰ ਨੇ, ਜਸਵੰਤ ਪਰਮਾਰ ਚਮਨ ਤੋਂ ਉਹਨਾਂ ਦੀਆਂ ਅੱਠ ਗਜ਼ਲਾਂ ਜਿਹੜੀਆਂ ਉਹ ਮੈਨੂੰ ਗਾਉਣ ਦਾ ਮੌਕਾ ਮਿਲਿਆ, ਜਿਸ ਦਾ ਨਾਂ ਸੀ ਗੁਜ਼ਰੇ ਪਲ ਔਰ ਉਹਦੇ ਵਿੱਚ ਗਜ਼ਲ ਬੜੀ ਫੇਮਸ ਸੀਗੀ ਜੀ, ਤੁਹਾਡੇ ਨਾਲ ਗੁਜ਼ਰੇ ਪਲ ਭੁਲਾਏ ਜਾ ਨਹੀਂ ਸਕਦੇ, ਛੁਪੇ ਹਨ ਦਰਦ ਜੋ ਦਿਲ ਵਿੱਚ ਦਿਖਾਏ ਜਾ ਨਹੀਂ ਸਕਦੇ।
ਜੀ, ਜੀ, ਜੀ।
ਸੋ ਉਹ ਗਜ਼ਲਾਂ ਆਪਣੇ ਸਮੇਂ ਤੇ ਮੈਨੂੰ ਲੱਗਦਾ ਉੱਨੀ ਸੌ ਨੜਿਨਵੇਂ ਚ ਆਈਆਂ ਸੀਗੀਆਂ ਜੀ, ਅੱਠ ਅੱਗੇ ਕੈਸਟ ਯੁੱਗ ਸੀਗਾ ਹੁਣ ਤਾਂ ਯੁੱਗ ਬਹੁਤ ਚੇਂਜ ਹੋ ਗਿਆ।
ਜੀ,
ਸੋ ਉਹ ਕੈਸਟ ਨੇ ਕਾਫੀ ਇਸ ਇਲਾਕੇ ਵਿੱਚ ਭਰਵਾਂ ਹੁੰਗਾਰਾ ਮੈਨੂੰ ਮਿਲਿਆ ਤੇ ਉਤਸ਼ਾਹ ਬਹੁਤ ਮਿਲਿਆ, ਤੇ ਉਸ ਤੋਂ ਬਾਅਦ ਫਿਰ ਕੰਟੀਨਿਊ ਜਾਰੀ ਹੈ ਜੀ।
ਨੀਲ ਕਮਲ ਜੀ, ਜਿਵੇਂ ਤੁਸੀਂ ਗਜ਼ਲ ਦੇ ਦੋ ਸ਼ਬਦ ਸੁਣਾਏ, ਸਭ ਤੋਂ ਪਹਿਲਾਂ ਤੁਹਾਡੇ ਜ਼ਿਹਨ ਦੇ ਵਿੱਚ ਕਿਹੜੇ ਇਹੋ ਜਿਹੇ ਸ਼ਬਦਾਵਲੀ ਹੈ, ਸ਼ਬਦ ਦਾ ਗੀਤ ਹੈ, ਮੌਸੀਕੀ ਹੈ ਜਾਂ ਤੁਹਾਡੇ ਕਿਸੇ ਵੀ ਸੂਫੀ ਹੈ, ਕਿਹੜੇ ਸ਼ਬਦ ਹੈ ਜਿਹੜੇ ਤੁਹਾਨੂੰ ਲੱਗਦਾ ਵੀ ਤੁਹਾਡੇ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਸਿਤਾਰਾ ਹੈ, ਜਿਹੜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਸ ਸਫ਼ਰ ਤੋਂ ਸ਼ੁਰੂਆਤ ਕਰਨ ਤੋਂ ਆਗਾਜ਼ ਕਰਨ ਵੇਲੇ ਤੁਹਾਡੇ ਜ਼ਿਹਨ ਦੇ ਵਿੱਚ ਆਏ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਅਹ, ਤੁਹਾਨੂੰ ਪਹਿਲੇ ਜ਼ਿਕਰ ਕੀਤਾ ਵੀ ਮੈਂ ਰਫੀ ਸਾਹਿਬ ਦਾ ਬਹੁਤ ਦੀਵਾਨਾ ਹਾਂ। ਬਾਲੀਵੁੱਡ ਦਾ ਮਿਊਜ਼ਿਕ ਮੇਰੇ ਜ਼ਿਹਨ ਵਿੱਚ ਬਹੁਤ ਜ਼ਿਆਦਾ ਬਸਿਆ ਹੈ। ਤੋ ਮੈਂ ਹਮੇਸ਼ਾ ਹੀ ਜਦੋਂ ਵੀ ਸਟੇਜ ਤੇ ਜਾਂਦਾ ਹਾਂ, ਬੇਸ਼ੱਕ ਮੈਂ ਪੰਜਾਬੀ ਗਾਣਾ ਹੈ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਹੈ ਰਫੀ ਸਾਹਿਬ, ਲਤਾ ਜੀ ਮੇਰੇ ਜ਼ਿਹਨ 'ਚ ਰਹਿੰਦੇ ਆ। ਔਰ ਇਹ ਇਹ ਲੋਕਾਂ ਦੀ, ਇਹਨਾਂ ਲੋਕਾਂ ਤੋਂ ਮੰਨ ਲਓ, ਹਾਲਾਂਕਿ ਮੇਲ ਤਾਂ ਨਹੀਂ ਸਾਡਾ ਜ਼ਿੰਦਗੀ 'ਚ ਕਦੇ ਹੋਇਆ, ਲੇਕਿਨ ਬਹੁਤ ਕੁਛ ਇਹਨਾਂ ਤੋਂ ਸਿੱਖਿਆ ਔਰ ਇਹਨਾਂ ਨੂੰ ਦੇਖ ਦੇਖ ਕੇ ਹਜ਼ਾਰਾਂ ਲੱਖਾਂ ਕਲਾਕਾਰ ਬਣ ਗਏ ਜੀ।
ਸ਼ਬਦ ਕਿਹੜੇ ਸੀਗੇ, ਜਿਵੇਂ ਅਸੀਂ ਲਾਈਨ ਗੀਤ ਦੇ ਲਗ- ਸ਼ਬਦ ਬੋਲਦੇ ਹਾਂ ਜਾਂ ਕਿਸੇ ਗਜ਼ਲ ਦੇ, ਜਿਵੇਂ ਤੁਸੀਂ ਕਿਹੜੇ ਗੀਤ ਦੇ ਸ਼ਬਦ, ਚਾਹੇ ਉਹ ਸੂਫੀ, ਕਿਹੜੇ ਗੀਤ ਦੇ ਸ਼ਬਦ ਜਿਹੜੇ ਤੁਹਾਨੂੰ ਲੱਗਦਾ ਵੀ ਇਹ ਮੇਰੇ ਮੁਕਾਮ ਤੇ ਪਹੁੰਚ ਵਾਲੇ ਸਭ ਤੋਂ ਪਹਿਲੇ ਸ਼ਬਦ?
ਅਹ ਪਹਿਲੇ ਜੀ ਮੈਂ, ਹਾਂ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਮੈਂ ਪਹਿਲੇ ਤੁਹਾਨੂੰ ਦੱਸਿਆ, ਪਹਿਲੇ ਗਜ਼ਲਾਂ ਦੀ ਟੇਪ ਕੀਤੀ, ਉਸ ਤੋਂ ਬਾਅਦ ਮੈਂ ਪੰਜਾਬੀ ਗਾਣੇ ਕੀਤੇ।
ਲਾਈਨਾਂ, ਸ਼ਬਦ, ਹਾਂ ਜੀ
ਲੇਕਿਨ ਇੱਕ ਮੈਂ ਗਾਣਾ ਥੋੜ੍ਹਾ ਚਿਰ ਹੋਇਆ ਪਹਿਲੇ ਕੀਤਾ ਸੀਗਾ, ਪਹਿਲੇ ਪ੍ਰਾਈਵੇਟ ਟੀਚਰ ਕੀਤਾ ਸੀ, ਕਿਉਂਕਿ ਮੈਂ ਪ੍ਰਾਈਵੇਟ ਟੀਚਰ ਔਰ ਟੀਚਿੰਗ ਨਾਲ ਵਾਬਸਤਾ ਹਾਂ, ਮਿਊਜ਼ਿਕ ਟੀਚਰ ਹਾਂ ਕਿੰਗ ਐਡਵਰਡ ਸਕੂਲ ਮਾਲਪੁਰ ਵਿੱਚ।
ਜੀ। ਜੀ।
ਤੋਂ ਮੈਂ ਇੱਕ ਬਿਲਕੁਲ ਟੀਚਰ ਦੀ ਜਿਹੜੀ ਵਿਵਸਥਾ ਦੱਸੀ ਸੀਗੀ ਵੀ ਉਹ ਕਿਸ ਤਰ੍ਹਾਂ ਦੌਰ ਚੋਂ ਗੁਜ਼ਰਦਾ, ਤੇਰਾ ਯਾਰ ਇਹ ਪ੍ਰਾਈਵੇਟ ਟੀਚਰ ਝੱਲ ਸਕਦਾ ਨਹੀਂ ਤੇਰੇ ਖਰਚੇ। ਤੋਂ ਉਹ ਗਾਣਾ ਜਿਹੜਾ ਆ, ਉਸ ਗਾਣੇ ਨੇ ਕਾਫੀ ਮੇਰਾ ਨਾਮ ਬਣਾਇਆ ਔਰ ਲੋਕਾਂ ਤੱਕ ਮੈਨੂੰ ਪਹੁੰਚਾਇਆ ਜੀ।
ਅਹ ਗੱਲ ਗਾਇਕੀ ਦੀ ਕੀਤੀ ਹੈ, ਤੁਹਾਡੇ ਸਫ਼ਰ ਦੀ ਸ਼ੁਰੂਆਤ ਕੀਤੀ ਹੈ। ਸਾਡੇ ਇਹ ਦਰਸ਼ਕਾਂ ਦੇ ਵਿੱਚ, ਸਰੋਤਿਆਂ ਵਿੱਚ ਬੜੀ ਉਤਸੁਕਤਾ ਰਹਿੰਦੀ ਹੈ ਵੀ ਇਸ ਜਿਸ ਸ਼ਖਸੀਅਤ ਨਾਲ ਅਸੀਂ ਗੱਲ ਕਰਦੇ ਜਿਹੜੇ ਮੰਚ ਤੇ, ਤੁਹਾਡੀ ਐਜੂਕੇਸ਼ਨ ਕੀ ਹੈ, ਚਾਹੇ ਉਹ ਗਾਇਕੀ ਦੇ ਖੇਤਰ ਦੇ ਵਿੱਚ ਹੈ, ਚਾਹੇ ਸੂਫੀਅਤ ਦੇ, ਚਾਹੇ ਤੁਹਾਡੀ ਟੀਚਿੰਗ ਲਾਈਨ ਦੇ ਵਿੱਚ।
ਜੀ ਸਰ, ਮੈਂ ਐਕਚੁਅਲੀ ਪ੍ਰਾਚੀਨ ਕਲਾ ਕੇਂਦਰ ਤੋਂ ਜੀ ਮਾਸਟਰ ਡਿਗਰੀ ਕੀਤੀ।
ਜੀ।
ਸੋ ਉਹਦੇ ਨਾਲ ਹੀ ਮੈਂ ਸੰਗੀਤ ਨਾਲ ਜੁੜਿਆ ਹਾਂ ਔਰ ਘਰ ਸਰਸਵਤੀ ਸੰਗੀਤ ਟ੍ਰੇਨਿੰਗ ਸੈਂਟਰ ਖੋਲ੍ਹਿਆ ਹੈ ਲਗਭਗ ਪੱਚੀ ਸਾਲ ਤੋਂ।
ਜੀ।
ਸੋ ਸੰਗੀਤ ਦੀ ਸਿੱਖਿਆ ਘਰ ਵੀ ਦਿੰਦਾ ਔਰ ਸਕੂਲ ਵਿੱਚ ਵੀ, ਤੇ C B S E board ਦਾ ਸਕੂਲ ਹੈ ਜਿੱਥੇ ਮੈਂ ਐਜ਼ ਏ ਟੀਚਰ ਵਰਕ ਕਰਦਾ ਜੀ।
ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਕਿਹੜੀ ਕਿਹੜੀ ਜਿਹੜੀ ਸਿਖਲਾਈ ਦੇ ਚੁੱਕੇ ਹੋ, ਕਿਸ ਕਿਸ ਖੇਤਰ ਦੇ ਵਿੱਚ, ਗਾਇਕੀ ਦੇ ਖੇਤਰ ਦੇ ਵਿੱਚ?
ਬਹੁਤ, ਹਾਂ ਬਹੁਤ। ਐਕਚੁਅਲੀ ਅੱਜ ਜੋ ਟ੍ਰੈਂਡ ਹੈਗਾ ਆ, ਅੱਜ ਸ਼ਾਸਤਰੀ ਗਾਇਨ ਤੋਂ ਬੱਚੇ ਦੂਰ ਹੋ ਰਹੇ ਆ, ਲੇਕਿਨ ਫਿਰ ਵੀ ਆਪਾਂ ਸਾਡੀ ਕੋਸ਼ਿਸ਼ ਹੁੰਦੀ ਵੀ ਕਿਸ ਤਰੀਕੇ ਨਾਲ ਕਲਾਸੀਕਲ ਮਿਊਜ਼ਿਕ ਨਾਲ, ਮੌਸੀਕੀ ਨਾਲ ਜੋੜ ਕੇ ਰੱਖੀਏ।
ਜੀ ਜੀ।
ਲੇਕਿਨ ਅੱਜ ਜੋ ਟ੍ਰੈਂਡ ਹੈਗਾ ਉਹ ਪੰਜਾਬੀ ਜੋ ਸਿੰਗਿੰਗ, ਜੋ ਪੰਜਾਬੀ ਗਾਇਕੀ, ਜੋ ਫੋਕ ਗਾਇਕੀ ਚੱਲਦੀ ਹੈ, ਉਹਦੀ ਸਿੱਖਿਆ ਬਹੁਤ ਬੱਚੇ ਲੈ ਰਹੇ ਆ ਔਰ ਬਹੁਤਿਆਂ ਨੇ ਲਈ ਆ ਔਰ ਬੜੇ ਸਕਸੈਸ ਹੋਏ ਆ, ਜਿਨ੍ਹਾਂ ਮੰਨ ਲਓ ਅੱਜ ਕੱਲ੍ਹ ਪੰਜਾਬੀ ਗਾਣੇ ਕੀਤੇ ਆ ਔਰ ਬੜੇ ਵਿਦੇਸ਼ਾਂ ਵਿੱਚ ਜਿਨ੍ਹਾਂ ਨੇ ਨਾਮ ਵੀ ਕਮਾਇਆ ਕੁਛ।
ਅਹ ਨੀਲਕਮਲ ਜੀ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ, ਤੁਸੀਂ ਆਪ ਹੀ ਟੀਚਰ ਹੋ। ਹੁਣ ਜਿਹੜਾ ਤੁਹਾਡੇ ਜ਼ਿਆਦਾ ਚਰਚਿਤ ਤੁਹਾਨੂੰ ਲੱਗਦਾ ਬਹੁਤ ਪਿਆਰਾ, ਹਰਮਨ ਪਿਆਰਾ ਤੁਹਾਨੂੰ, ਤੁਸੀਂ ਆਪਣੇ ਹਾਰਮੋਨੀਅਮ ਸਾਡੇ ਕੋਲ ਤੁਸੀਂ ਬਹੁਤ ਰੱਖਿਆ।
ਜੀ
ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਦੋ ਲਾਈਨਾਂ ਜਿਹੜੀਆਂ, ਜਿਵੇਂ ਤੁਸੀਂ ਗੱਲ ਕੀਤੀ ਹੈ ਰਫੀ ਸਾਹਿਬ ਨੂੰ ਵੀ ਗਾਇਆ, ਲਤਾ ਜੀ ਨੂੰ ਵੀ ਗਾਇਆ, ਔਰ ਉਹਨਾਂ ਦੇ ਤੁਸੀਂ ਸ਼ੁਰੂ ਤੋਂ ਫੈਨ ਹੋ, ਫੈਨ ਆਪਾਂ ਕਹਿ ਸਕਦੇ ਹਾਂ, ਔਰ ਉਹਨਾਂ ਨੂੰ ਅਡਾਪਟ ਕੀਤਾ ਲਾਈਫ ਦੇ ਵਿੱਚ।
ਜੀ ਬਿਲਕੁਲ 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 ਸਰ,
ਜਿੱਥੇ ਤੁਸੀਂ ਇੱਕ ਪੰਜਾਬੀ ਹੋ, ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਹੋ, ਉੱਥੇ ਨਾਲ ਦੀ ਨਾਲ ਹਿੰਦੀ ਵੀ, ਕਿਉਂਕਿ ਅਕਸਰ ਦੇਖਿਆ ਜਾਂਦਾ ਪੰਜਾਬੀ ਬੰਦੇ ਨੂੰ ਹਿੰਦੀ ਬੋਲਣੀ ਬੜੀ ਟਫ ਜਿਹੀ ਲੱਗਦੀ ਹੈ, ਪਰ ਫਿਰ ਤੁਸੀਂ ਉਹਦੇ ਵਿੱਚ ਮਿਊਜ਼ਿਕ, ਉਹਦੇ ਵਿੱਚ ਗਾਉਣਾ, ਉਹਨਾਂ ਦੀ ਸ਼ਬਦਾਂ ਦੀ ਲੜੀ ਬਣਾਉਣਾ, ਲੜੀ ਬਣਾ ਕੇ ਉਹਨੂੰ ਆਪਣੇ ਮੁਖਾਰਬਿੰਦ ਤੋਂ ਜਿਹੜਾ ਗਾਉਣਾ ਬੜਾ ਔਖਾ ਹੈ, ਪਰ ਫਿਰ ਵੀ ਜਿਹੜੇ ਵੀ ਤੁਹਾਨੂੰ ਚਰਚਿਤ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਲਾਈਫ ਦੇ ਵਿੱਚ ਸਭ ਤੋਂ ਅਹਿਮ ਆ, ਉਹ ਜ਼ਰੂਰ ਜੀ।
ਬਿਲਕੁਲ। तुम जो मिल गए हो तो ये लगता है कि जहां ਮਿਲ ਗਿਆ।
ਵੈਰੀ ਗੁੱਡ, ਬਹੁਤ ਵਧੀਆ ਜੀ। ਅਹ ਸੋ ਨੀਲ ਕਮਲ ਜੀ, ਤੁਸੀਂ ਬਹੁਤ ਵਧੀਆ ਇਹ ਜਿਹੜੀ ਅਹ ਦੱਸਿਆ ਗਾ ਕੇ ਸ਼ਬਦ ਜਿਹੜਾ ਲੋਕਾਂ ਤੱਕ ਇਹ ਬੜੇ ਚਰਚਿਤ ਗਾਣੇ ਆਪਣੇ ਸਮੇਂ ਦੇ ਰਹੇ ਆ।
Thank you sir. ਬਿਲਕੁਲ ਬਿਲਕੁਲ, thank you sir.
ਆਪਾਂ ਰਫੀ ਸਾਹਿਬ ਤੇ ਲਤਾ ਜੀ ਨੂੰ ਅਹ ਜਿਹੜਾ ਤੁਸੀਂ ਫੈਨ ਰਹੇ ਉਹਨਾਂ ਦੇ ਵੀ ਗਾਏ ਆ। ਹੁਣ ਆਪਾਂ ਗੱਲ ਕਰੀਏ ਇਸ ਖੇਤਰ ਦੇ ਵਿੱਚ ਆਇਆਂ ਨੂੰ ਤੁਹਾਨੂੰ ਕਾਫੀ ਦੇਰ ਹੋ ਗਈ, ਜਿਵੇਂ ਤੁਸੀਂ ਦੱਸਿਆ ਵੀ ਪੱਚੀ ਸਾਲ ਤੋਂ ਵੱਧ ਜਿਹੜਾ ਤੁਸੀਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਔਰ ਆਪਣੀ ਸੰਗੀਤ ਅਕੈਡਮੀ ਵੀ ਖੋਲ੍ਹੀ ਆ, ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ ਆਪਣੇ ਦਰਸ਼ਕਾਂ ਨੂੰ ਜਿਹੜੇ ਵਿਜ਼ੂਅਲਸ ਕੀਤੇ ਆਪਾਂ ਉਹ ਵੀ ਦਿਖਾਈਏ ਜਿੱਥੇ ਤੁਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਹੋ।
ਜੀ ਜੀ ਸਰ,
ਤੇ ਨਾਲ ਦੀ ਨਾਲ ਅਸੀਂ ਹੁਣ ਇਹ ਗੱਲ ਕਰੀਏ ਜਿਵੇਂ ਅਸੀਂ ਅਹ, ਤੁਹਾਨੂੰ ਇਸ ਖੇਤਰ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਤੋਂ ਸਨਮਾਨ ਮਿਲ ਚੁੱਕਾ ਔਰ ਕਿਹੜਾ ਕਿਹੜਾ ਸਨਮਾਨ ਤੁਹਾਨੂੰ ਮਿਲ ਚੁੱਕਾ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ?
ਜੀ ਸਰ। ਬਿਲਕੁਲ ਅਜਨੋਹਾ ਸਾਹਿਬ, ਬਹੁਤ ਬਾਹਰ ਸਟੇਜਾਂ ਤੇ ਜਾਈਦਾ ਹੈਗਾ, ਬਹੁਤ ਸਨਮਾਨ ਮਿਲਦੇ, ਮੇਲਿਆਂ ਤੇ ਜਾਈਦਾ, ਲੇਕਿਨ ਬਹੁਤ ਅਵਾਰਡ ਮਿਲਦੇ।
ਜੀ ਬਿਲਕੁਲ
ਲੇਕਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਆ, ਮੈਂ ਪਹਿਲੇ ਵੀ ਜ਼ਿਕਰ ਕੀਤਾ ਵੀ ਰਫੀ ਸਾਹਿਬ ਦਾ, ਮੈਂ ਕੀ ਪੂਰੇ ਪੂਰੀ ਦੁਨੀਆ ਦੀਵਾਨੀ, ਲੇਕਿਨ ਇਹ ਮੈਨੂੰ ਮੈਂ ਬੜੀ ਖੁਸ਼ੀ ਨਾਲ ਦੱਸ ਰਿਹਾ ਵੀ ਦੋ ਹਜ਼ਾਰ ਸਤਾਰਾਂ ਵਿੱਚ ਰਫੀ ਸੁਸਾਇਟੀ ਅੰਮ੍ਰਿਤਸਰ ਵਿਖੇ, ਸੋ ਉਹਨਾਂ ਨੇ ਮੈਨੂੰ ਪੂਰੇ ਪੰਜਾਬ ਚੋਂ ਯਾਨੀ ਕਿ ਮੈਨੂੰ ਸਿਲੈਕਟ ਕੀਤਾ ਤੇ ਮੈਨੂੰ ਉਹਨਾਂ ਨੇ ਮੁਹੰਮਦ ਰਫੀ ਅਵਾਰਡ ਦੇ ਨਾਲ ਆਨਰ ਕੀਤਾ, ਤੇ ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਆ ਵੀ ਮੈਨੂੰ ਰਫੀ ਅਵਾਰਡ ਦੇ ਨਾਲ ਉਹਨੇ ਸਨਮਾਨ ਕੀਤਾ, ਸਪੈਸ਼ਲੀ ਬੁਲਾ ਕੇ ਅੰਮ੍ਰਿਤਸਰ ਵਿਖੇ ਜੀ।
ਜੀ।
ਇਹ ਮੇਰੀ ਜੀਵਨ ਦੀ ਸਭ ਤੋਂ ਵੱਡੀ ਪ੍ਰਾਪਤੀ ਆ।
ਸਰ, ਜਿਵੇਂ ਗਾਇਕੀ ਦੇ ਖੇਤਰ 'ਚ ਅਸੀਂ ਅੱਜ ਕੱਲ੍ਹ ਲੋਕ ਬਹੁਤ ਵੱਡੀਆਂ ਮੰਜ਼ਿਲਾਂ ਤੈਅ ਕਰ ਲੈਂਦੇ ਆ, ਬਹੁਤ ਸਾਰੇ ਲੋਕ ਆਪਣਾ ਫੇਮ ਨੇਮ ਫੇਮ ਜਿਹੜਾ ਬਣਾਉਂਦੇ ਆ, ਤੇ ਜਿਵੇਂ ਤੁਸੀਂ ਮਾਲਪੁਰ ਦੇ ਵਿੱਚ ਟੀਚਰ ਹੋ, ਆਪਣੇ ਘਰ ਬੈਠੇ ਹੋ, ਲੋਕਾਂ ਬੱਚਿਆਂ ਨੂੰ ਸਿਖਾਉਂਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਉਸ ਮੁਕਾਮ ਤੇ ਜਾ ਕੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਕਰੋ?
ਜੀ ਜੀ ਜੀ। ਐ ਇਹ ਅਜਨੋਹਾ ਸਾਹਿਬ ਅਕਸਰ ਵੀ ਪਤਾ ਕੀ ਗੱਲ ਆ ਵੀ ਆਪਣੇ ਆਪਣਾ ਬਹੁਤ ਸਮਝੌਤਾ ਕਰਨਾ ਪੈਂਦਾ।
ਜੀ
ਅਗਰ ਤੁਸੀਂ ਬਿਲਕੁਲ ਜੇ ਇੱਦਾਂ ਚਾਹੁੰਦੇ ਆ ਵੀ ਕੋਈ ਹਲਕੀ ਜਿਹੀ ਚੀਜ਼ ਲੋਕਾਂ ਨੂੰ ਦੇਖ ਕੇ ਫੇਮਸ ਹੋ ਜਾਣਾ, ਹੈਂ, ਇੱਦਾਂ ਦਾ ਨੀਟੂ ਸ਼ਟਰਾਂ ਵਾਲਾ ਵੀ ਬਹੁਤ ਫੇਮਸ ਆ ਨਾ, ਤੇ ਉਹ ਮੰਨ ਲਓ ਹਲਕੀ, ਮੈਂ ਆਪਣੇ ਸਤਰ ਤੋਂ ਕਦੇ ਥੱਲੇ ਨਹੀਂ ਆਉਂਦਾ।
ਹਾਂਜੀ
ਮੈਂ ਹਮੇਸ਼ਾ ਇੱਕ ਲੈਵਲ ਰੱਖਿਆ ਵੀ ਮੈਂ ਗਾਣਾ ਹੁਣ ਵੀ ਮੰਨ ਲਓ ਇਸ ਸਾਲ ਵਿੱਚ ਮੇਰੇ ਛੇ ਸੱਤ ਗਾਣੇ ਜਿਹੜੇ ਰਿਲੀਜ਼ ਹੋਏ ਆ, ਸੋ ਹੋਰ ਵੀ ਦੋ ਤਿੰਨ ਗਾਣਿਆਂ ਤੇ ਪ੍ਰੋਜੈਕਟ ਕੰਮ ਚੱਲਦਾ, ਲੇਕਿਨ ਮੈਂ ਆਪਣੇ ਸਤਰ ਤੇ ਰਹਿਣਾ ਵੀ ਮੈਂ ਚਾਹੁੰਦਾ ਮੈਂ ਗਾਣਾ ਇੱਦਾਂ ਦਾ ਬਣਾਵਾਂ ਜਿਹੜਾ ਫੈਮਿਲੀ 'ਚ ਬੈਠ ਕੇ ਦੇਖਣ ਲੋਕ, ਸੁਣਨ ਔਰ ਸੁਣ ਕੇ ਲੋਕੀ ਇਹ ਕਹਿਣ ਵੀ ਨਾ ਨੀਲ ਕਮਲ ਨੇ ਵਧੀਆ ਗਾਣਾ ਗਾਇਆ, ਵਧੀਆ ਕੰਮ ਕੀਤਾ।
ਜੀ।
ਵਧੀਆ ਕੰਮ ਕਰਨ ਵਾਲੇ ਥੋੜ੍ਹੇ ਹੁੰਦੇ ਆ।
ਜੀ।
ਤੇ ਬਾਕੀ ਅੱਜ ਇਹ ਯੁੱਗ ਹੈਗਾ ਪ੍ਰਚਾਰ ਦਾ, ਪ੍ਰਚਾਰ ਦਾ ਹੈਗਾ, ਜੋ ਦਿਖਤਾ ਉਹ ਵਿਕਤਾ ਹੈ।
ਪ੍ਰਚਾਰ ਪ੍ਰਸਾਰ ਦਾ ਜੀ ਬਿਲਕੁਲ।
ਬਾਕੀ ਇੱਦਾਂ ਵੀ ਮੇਰੇ ਚਾਹਣ ਵਾਲੇ ਜਿੰਨੇ ਹੈਗੇ ਉਹ ਹੈਗੇ ਆ, ਹਾਈ ਐਜੂਕੇਟਡ ਬੰਦੇ ਉਹ ਪਸੰਦ ਕਰਦੇ ਮੈਨੂੰ। ਹਾਂ, ਇੰਨਾ ਹੈ ਵੀ ਅਜੇ ਸਪਲੈਂਡਰ ਵਾਲੇ ਜਿਹੜੇ ਮੁੰਡੇ ਆ, ਉਹ ਜਿਹੜੀ ਮੰਡੀਰ ਆ, ਉਹਨਾਂ ਨੂੰ ਅਜੇ ਮੈਂ ਪਿੱਛੇ ਨਹੀਂ ਲਾਇਆ, ਤੇ ਬਾਕੀ ਉਹਨਾਂ ਨੂੰ ਪਿੱਛੇ ਵੀ ਲਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ।
ਉਹ ਉਹ ਨਾ
ਜੋ ਅੱਜ ਚੱਲਦਾ ਹੈ, ਜੇ ਤੁਸੀਂ ਆਪਣੇ ਤੋਂ ਲੈਵਲ ਥੱਲੇ ਆ ਕੇ ਉਹ ਚੀਜ਼ ਕਰ ਲਓ, ਉਹਨਾਂ ਲੋਕਾਂ ਦੇ ਵਿੱਚ ਬੰਦਾ ਚਰਚਿਤ ਹੋ ਜਾਂਦਾ ਜੀ। ਇਹ ਗੱਲ ਹੈ ਜੀ।
ਸਰ, ਜਿਵੇਂ ਤੁਸੀਂ ਕਹਤੇ ਬਹੁਤ ਸਾਰੇ ਤੁਹਾਡੇ ਗਾਣੇ ਵੀ ਹੋਏ ਆ, ਕਿ ਅੱਜ ਤੱਕ ਕਿਹੜੇ ਕਿਹੜੇ ਕਲਾਕਾਰ ਨੇ ਤੁਹਾਡੇ ਲਿਖੇ ਜਾਂ ਗਾਣੇ ਗਾਏ?
ਮੈਂ ਲਿਖਦਾ ਨਹੀਂ ਜੀ, ਮੈਂ ਸਹੀ ਮਾਇਨੇ 'ਚ ਤਾਂ ਗਾਉਂਦਾ ਹੀ ਹਾਂ।
ਜੀ।
ਤੇ ਮੈਂ ਜਿਹੜੇ ਗਾਣੇ ਆ ਗਾਏ ਆ, ਉਹ ਬੜੇ ਫੇਮਸ ਸ਼ਾਇਰ ਹੈਗੇ ਵਿਜੇ ਰਸੂਲਪੁਰੀ ਭਾਜੀ, ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਜਿਨ੍ਹਾਂ ਨੇ ਇੱਦਾਂ ਦੇ ਸੋਹਣੇ ਸੋਹਣੇ ਗਾਣੇ ਲਿਖੇ ਆ।
ਹੂੰ।
ਸੋ ਉਹਨਾਂ ਦੇ ਗਾਣੇ ਮੈਂ ਰਿਕਾਰਡ ਬਹੁਤ ਕਰਾਏ ਹੈਗੇ। ਤੇ ਉਸ ਤੋਂ ਪਹਿਲਾਂ ਸਾਬੀ ਈਸਪੁਰੀ ਸੀ, ਉਹਨਾਂ ਦੇ ਗਾਣੇ, ਤੇ ਹੁਣ ਜਿੰਦਰ ਖਾਨਪੁਰੀ ਬਿਲਕੁਲ ਨਵੀਂ ਜਨਰੇਸ਼ਨ ਨੂੰ ਪਿੱਛੇ ਲਾਉਣ ਵਾਲੇ ਉਹ ਵੀ ਸ਼ਾਇਰ ਨੇ, ਤੇ ਉਹਨਾਂ ਦੇ ਦੋ ਤਿੰਨ ਗਾਣੇ ਜਿਹੜੇ ਆ ਉਹ ਪ੍ਰੋਜੈਕਟ ਮੇਰਾ ਚੱਲਦਾ ਜੀ ਚੰਡੀਗੜ੍ਹ।
ਆ ਹੁਣ ਗੱਲ ਕਰੀਏ ਆਪਾਂ ਤੁਹਾਡੀ ਗਾਇਕੀ ਨੂੰ ਲੈ ਕੇ, ਕਿਉਂਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਗਾਇਕ ਗਾਇਕੀ ਦੇ ਖੇਤਰ ਇਹ 'ਚ ਕੋਈ ਇਸ਼ੂ ਨਹੀਂ ਹੈ, ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ, ਆਪਾਂ ਰੂਟੀਨ ਜਨਰਲ ਗੱਲ ਕਰਦੇ ਹਾਂ।
ਜੀ ਜੀ
ਬਹੁਤ ਸਾਰੇ ਬੱਚੇ ਜਿਹੜੇ ਗਾਇਕੀ ਨੂੰ ਅਡਾਪਟ ਕਰ ਚੁੱਕੇ ਆ, ਪਰ ਉਹ ਪੈਸੇ ਦੇ ਜ਼ੋਰ ਨਾਲ, ਜਿਹੜਾ ਅੱਜ ਕੱਲ੍ਹ ਮਿਊਜ਼ਿਕ ਸਿਸਟਮ ਆਇਆ ਕੰਪਿਊਟਰਾਈਜ਼ਡ ਕਿਸਮ, ਉਹਦੇ ਜ਼ੋਰ ਦੇ ਨਾਲ ਜਿਹੜਾ ਪਿੱਛੇ ਸਮੇਂ ਜਿਹੜੇ ਸਰੋਤੇ ਹੁੰਦੇ, ਜਿਵੇਂ ਤੁਸੀਂ ਦੱਸਦੇ ਆ ਕਿ ਤੁਹਾਡੇ ਪੜ੍ਹੇ ਲਿਖੇ ਸਰੋਤੇ ਜਿਹੜੇ ਇਸ ਵੇਲੇ ਹੈ, ਤੇ ਹੁਣ ਅੱਜ ਕੱਲ੍ਹ ਉਹ ਕੰਪਿਊਟਰਾਈਜ਼ਡ ਦੇ ਨਾਲ ਛਾਤੀ ਦੇ ਹਿੱਕ ਦੇ ਜ਼ੋਰ ਨਾਲ ਜਿਹੜਾ ਗਾਉਣਾ ਉਹ ਅੱਜ ਕੱਲ੍ਹ ਨਹੀਂ ਰਿਹਾ, ਤੇ ਬਹੁਤ ਸਾਰੇ ਨਵੇਂ ਗਾਇਕ ਉਹ ਦਿਨ ਦੀ ਦਿਨ ਚੜ੍ਹਦੇ ਆ ਆਪਣੇ ਪੈਸੇ ਲਾ ਕੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਬਿਲਕੁਲ ਬਿਲਕੁਲ। ਅਸਲ ਵਿੱਚ ਇਹ ਬੜੀ ਵਿਡੰਬਨਾ ਹੈ ਵੀ ਸਿੱਖਣਾ ਜ਼ਰੂਰੀ ਨਹੀਂ ਸਮਝਦੇ ਲੋਕ, ਲੋਕ ਸਿੱਖਣਾ ਜ਼ਰੂਰੀ ਨਹੀਂ ਸਮਝਦੇ, ਗਾਉਣਾ ਚਾਹੁੰਦੇ ਲੇਕਿਨ ਸਿੱਖਣਾ ਨਹੀਂ ਚਾਹੁੰਦੇ।
ਜੀ।
ਇਸ ਕਰਕੇ ਵੀ ਜਿਹੜਾ ਬਿਨਾਂ ਸਿੱਖਿਆ ਹੈ, ਜਿਹੜਾ ਬੰਦਾ ਮੰਨ ਲਓ ਅਧੂਰਾ ਗਿਆਨ ਜਿਹੜਾ ਖਤਰਨਾਕ ਹੁੰਦਾ। ਹੁਣ ਲੋਕੀ ਥੋੜ੍ਹਾ ਸਿੱਖ ਕੇ ਤੇ ਕੰਪਿਊਟਰ ਯੁੱਗ ਹੈਗਾ, ਪੈਸੇ ਜ਼ੋਰ ਨਾਲ ਅੱਗੇ ਆ ਰਹੇ, ਚੈਨਲ ਤੇ ਆ ਰਹੇ, ਲੇਕਿਨ ਉਹ ਬੰਦੇ ਚੈਨਲ ਤੇ ਹੀ ਆ, ਕਿਉਂਕਿ ਅੱਜ ਕੱਲ੍ਹ ਅਜਨੋਹਾ ਸਾਹਿਬ ਤੁਸੀਂ ਵੀ ਜਾਣਦੇ ਹੋ, ਵਿਊਜ਼ ਵੀ ਮਿਲਦੇ ਹੈਗੇ, ਸਭ ਕੁਛ ਮਿਲਦਾ, ਸਬਸਕ੍ਰਾਈਬਰ ਵੀ ਮਿਲਦੇ ਆ, ਇਹ ਸਭ ਕੁਛ ਮੰਨ ਲਓ ਮੈਂ ਮੰਨਦਾ ਹਾਂ ਵੀ ਘੱਟ ਤੋਂ ਘੱਟ ਸੱਤਰ ਪਰਸੈਂਟ ਫੇਕ ਹੈ ਇਹ ਸਾਰਾ ਕੁਛ। ਜੇ ਬੰਦਾ ਉੱਦਾਂ ਕੋਈ ਮੇਰਾ ਗਾਣਾ ਆ ਗਿਆ, ਦੋ ਚਾਰ ਲੱਖ ਲਾ ਕੇ ਮੇਰੇ ਦਸ ਮਿਲੀਅਨ ਵਿਊ ਆ ਗਏ, ਉਹ ਮੰਨ ਲਓ ਇਹ ਦੱਸੋ ਕੰਮ ਕਿੱਥੇ ਕਰਦੇ ਆ? ਉਹ ਕੰਮ ਨਹੀਂ ਕਰਦੇ, ਸਿਰਫ ਆਪਣੀ ਐਡ ਹਫ਼ਤੇ ਦਸ ਦਿਨ ਦਾ ਪੈਕੇਜ ਲੈ ਕੇ ਚੈਨਲ ਤੇ, ਉਹ ਚੈਨਲ ਤੇ ਹੀ ਹੈ। ਜਿਹੜੇ ਲੋਕੀ ਕੰਮ ਕਰਦੇ ਉਹਨਾਂ ਦੇ ਗਾਣੇ ਘੱਟ ਆਉਂਦੇ, ਲੇਕਿਨ ਕੰਮ ਉਹ ਸਟੇਜਾਂ ਦੇ ਵੱਧ ਕਰਦੇ ਆ।
ਮਤਲਬ ਸਾਫ਼ ਸੁਥਰੀ ਗਾਇਕੀ ਨੂੰ ਇਸ ਚੀਜ਼ ਗਾਇਕੀ ਦੇ ਨਾਲ ਨੁਕਸਾਨ ਵੀ ਹੋ ਸਕਦਾ ਉਹਨਾਂ
ਬਿਲਕੁਲ ਬਿਲਕੁਲ ਜੀ। ਪਤਾ ਥੋੜ੍ਹੇ ਦਿਨਾਂ ਵਾਸਤੇ ਸਾਰੇ ਕਰਦੇ ਹੈਗੇ ਆ ਵੀ ਬਹੁਤ ਸਾਰੇ ਇੱਦਾਂ ਦੇ ਮੇਰੇ ਤੋਂ ਸਟੂਡੈਂਟ ਆਉਂਦੇ ਆ ਵੀ ਦੋ ਚਾਰ ਲੱਖ ਲਾ ਕੇ ਫਿਰ ਬੈਠ ਵੀ ਜਾਂਦੇ ਆ। ਪਰ ਮੈਂ ਚਾਹੁੰਦਾ ਸਦੀਵੀ ਕੰਮ ਤਾਂ ਤਾਂ ਹੈ ਵੀ ਜੇ ਤੁਸੀਂ ਕੁਛ ਸਿੱਖ ਕੇ ਅੱਗੇ ਆਉਂਦੇ ਆ ਤੇ ਉਹ ਤਦੇ ਉਹਦਾ ਫਾਇਦਾ ਹੁੰਦਾ।
ਨਾਲ। ਸਰ, ਇਸ ਗੁਫ਼ਤਗੂ ਦੇ ਦੌਰਾਨ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਕਰਨੀ ਭੁੱਲ ਗਏ, ਤੁਸੀਂ ਸਾਡੇ ਸਰੋਤਿਆਂ ਨੂੰ ਦੱਸਣੀ ਚਾਹੁੰਦੇ ਆ, ਇੱਕ ਤੇ ਉਹ ਇੱਕ ਦੋ ਚਾਰ ਸ਼ਬਦ, ਦੋ ਚਾਰ ਲਾਈਨਾਂ ਜਿਹੜੀਆਂ ਵੱਖ-ਵੱਖ ਸਾਡੇ ਸਰੋਤਿਆਂ ਨੂੰ ਜ਼ਰੂਰ, ਤਾਂ ਕਿ ਅਸੀਂ ਇਸ ਸੈਗਮੈਂਟ ਦੇ ਦੌਰਾਨ ਜਿਹੜੀ ਤੁਹਾਡੇ ਨਾਲ ਗੱਲਬਾਤ ਕੀਤੀ ਤੁਹਾਡੀ ਗਾਇਕੀ ਦੇ ਨਾਲ ਵੀ ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਨੀਲ ਕਮਲ ਜੀ ਕਿਸ ਤਰ੍ਹਾਂ ਗਾ ਰਹੇ ਹੋ, ਕਿਸ ਤਰ੍ਹਾਂ ਮੁਕਾਮ ਤੇ ਨੇ ਇਸ ਵੇਲੇ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਆਪਣੇ ਇੱਕ ਦੋ ਮੁਖੜੇ ਸੁਣਾਉਣਾ ਜੀ।
ਜੀ ਬਿਲਕੁਲ ਬਿਲਕੁਲ।
ਹਾਂ, ਹੱਕਦਾਰ ਸੀ ਜਿਹੜੇ ਹੀਰ ਸਲੇਟੀ ਲੈ ਚੱਲੇ, ਖੇੜੇ ਅੱਜ ਵਿਆਹ ਕੇ ਚੂਚਕ ਬੇਟੀ ਲੈ ਚੱਲੇ। ਹੋਣੀ ਅੱਜ ਦਿਖਾ ਦੀਏ ਦਿਨੇ ਤਾਰੇ ਰਾਂਝੇ ਨੂੰ, ਚੇਤੇ ਆ ਗਏ ਅੱਜ ਫਿਰ ਤਖਤ ਹਜ਼ਾਰੇ ਰਾਂਝੇ ਨੂੰ, ਚੇਤੇ ਆ ਗਏ ਅੱਜ ਫਿਰ ਤਖਤ ਹਜ਼ਾਰੇ ਰਾਂਝੇ ਨੂੰ।
ਜਿੱਤ ਜਿੱਤ ਕੇ ਕਰਮਾਂ ਮਾਰਾ ਬਾਜ਼ੀ ਹਾਰ ਰਿਹਾ, ਰੁੱਖਾਂ ਦੇ ਗਲ ਲੱਗ ਕੇ ਤੀਦੋਂ ਭੁੱਬਾ ਮਾਰ ਰਿਹਾ। ਵੀਰ ਹੁੰਦੇ ਗਲ ਲਾਉਂਦੇ ਥੱਕੇ ਹਾਰੇ ਰਾਂਝੇ ਨੂੰ, ਚੇਤੇ ਆ ਗਏ ਅੱਜ ਫਿਰ ਤਖਤ ਹਜ਼ਾਰੇ ਰਾਂਝੇ ਨੂੰ। ਹਾਏ ਚੇਤੇ ਆ ਗਏ ਅੱਜ ਫਿਰ ਤਖਤ ਹਜ਼ਾਰੇ ਰਾਂਝੇ ਨੂੰ।
ਹਕੀਕੀ ਗੱਲ ਹੋ ਗਈ ਜੀ, ਇਹ ਹਕੀਕੀ ਗੱਲ ਆ ਰਾਜਾ ਧੀਦੋ ਰਾਂਝਾ, ਹਕੀਕੀ ਗੱਲ ਹੋ ਗਈ ਹੈ।
ਜੀ ਬਿਲਕੁਲ, ਹਾਂਜੀ ਹਾਂਜੀ
ਹਕੀਕੀ ਤੇ ਮਜਾਜੀ ਦੇ ਵਿੱਚ ਬੜਾ ਅੰਤਰ ਆ। ਅੱਜ ਕੱਲ੍ਹ ਮਜਾਜੀ ਨੂੰ ਲੈ ਕੇ ਜ਼ਿਆਦਾ ਲੋਕ, ਜਿਵੇਂ ਤੁਸੀਂ ਦੱਸਿਆ ਸਪਲੈਂਡਰ ਵਾਲਿਆਂ ਨੂੰ ਪਿੱਛੇ ਲਾਉਣਾ, ਉਹ ਮਜਾਜੀ ਜਿਹੜੀ ਆ ਉਹ ਤੋਂ ਕਾਸਟ ਕੁਸੋਂ ਕੋਹਾਂ ਦੂਰ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ ਤੁਹਾਡੀ ਗਾਇਕੀ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਜੀ ਜੀ
ਤੁਸੀਂ ਰਫੀ ਸਾਹਿਬ ਦੀ ਵੀ ਤੁਸੀਂ ਗੱਲ ਕੀਤੀ ਸੀ, ਲਤਾ ਜੀ ਦੀ ਵੀ, ਜਿਹੜੇ ਦੋ ਤਿੰਨ ਲਾਈਨਾਂ ਜ਼ਰੂਰ ਸਾਡੇ ਸਰੋਤਿਆਂ ਨੂੰ, ਕਿਉਂਕਿ ਅਸੀਂ ਉਸ ਗੱਲ ਨੂੰ ਤਸਦੀਕ ਕਰਨਾ ਕਿ ਜਿਹੜੇ ਨੀਲ ਕਮਲ ਜੀ ਨਾਲ ਗੱਲ ਕੀਤੀ ਆ, ਜੇ ਉਹ ਲਤਾ ਜੀ ਦੇ ਜਾਂ ਰਫੀ ਜੀ ਦੇ ਆ ਤੇ ਉਹਨਾਂ ਨੂੰ ਗਾਉਂਦੇ ਨੇ ਜੀ।
ਬਿਲਕੁਲ। ਇੱਕ ਨਾ ਇੱਕ ਦਿਨ ਇਹ ਕਹਾਣੀ ਬਣੇਗੀ, ਤੂੰ ਮੇਰੇ ਸਪਨੋਂ ਕੀ ਰਾਣੀ ਬਣੇਗੀ। ਇੱਕ ਨਾ ਇੱਕ ਦਿਨ ਇਹ ਕਹਾਣੀ ਬਣੇਗੀ, ਤੂੰ ਮੇਰੇ ਸਪਨੋਂ ਕੀ ਰਾਣੀ ਬਣੇਗੀ। ਰਾਜਾ ਮੈਂ ਤੇਰਾ ਦੀਵਾਨਾ ਬਣੂੰਗਾ, ਰਾਣੀ ਤੂੰ ਮੇਰੀ ਦੀਵਾਨੀ ਬਣੇਗੀ। ਇੱਕ ਨਾ ਇੱਕ ਦਿਨ ਇਹ ਕਹਾਣੀ ਬਣੇਗੀ, ਤੂੰ ਮੇਰੇ ਸਪਨੋਂ ਕੀ ਰਾਣੀ ਬਣੇਗੀ।
ਵੈਰੀ ਗੁੱਡ, ਬਹੁਤ ਵਧੀਆ। ਸੋ ਨੀਲ ਕਮਲ ਜੀ, ਬਹੁਤ ਵਧੀਆ ਤੁਸੀਂ ਲਾਈਨਾਂ ਜਿਹੜੀਆਂ ਦੱਸੀਆਂ ਸਾਡੇ ਸਰੋਤਿਆਂ ਨੂੰ ਗਾਈਆਂ, ਸਰੋਤਿਆਂ ਨੂੰ ਦੱਸਣੀ ਚਾਹੁੰਦੇ ਹੋ, ਚਾਹੇ ਉਹ ਆਪਣੇ ਬਾਰੇ, ਚਾਹੇ ਆਪਣੀ ਗਾਇਕੀ ਦੇ ਬਾਰੇ, ਤੇ ਚਾਹੇ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡੀ ਪਲੈਨਿੰਗ ਕੀ ਹੈ?
ਪਲੈਨਿੰਗ ਮੈਂ ਬਸ ਇਹ ਗਾਣ ਵਾਲੇ ਦੀ ਤਾਂ ਇਹੀ ਹੁੰਦੀ ਜੀ ਵੀ ਅੱਗੇ ਤੋਂ ਅੱਗੇ ਗਾਣੇ ਜਿਹੜੇ ਆ, ਦੋ ਤਿੰਨ ਗਾਣੇ ਮੇਰੇ ਪ੍ਰੋਜੈਕਟ ਚੱਲ ਰਹੇ ਆ ਔਰ ਬਹੁਤ ਜਲਦੀ ਮੈਂ ਸਰੋਤਿਆਂ ਦੇ ਰੂਬਰੂ ਕਰੂੰਗਾ, ਮੇਬੀ ਜਨਵਰੀ ਔਰ ਫਰਵਰੀ 'ਚ ਹੋ ਜਾਣਗੇ।
ਜੀ
ਸੋ ਬਹੁਤ ਬੇਸ਼ੱਕ ਮੈਂ ਚਾਹੁੰਦਾ ਵੀ ਜਿਹੜੀ ਉਹ ਸੁੰਡ ਆ ਨਾ ਗੁੜ ਚ ਮਿਲਾ ਕੇ ਦਿੱਤੀ ਜਾਵੇ, ਮੇਰਾ ਅੰਦਰੋਂ ਟੇਸਟ ਤਾਂ ਇਦਾਂ ਦਾ ਹੀ ਹੈ ਜੋ ਮੈਂ ਤੁਹਾਨੂੰ ਸੁਣਾਇਆ।
ਜੀ ਬਿਲਕੁਲ ਬਿਲਕੁਲ,
ਬਾਕੀ ਇਦਾਂ ਵੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਸਟੇਜਾਂ ਤੇ ਮੰਨ ਲਓ ਇਦਾਂ ਵੀ ਗਾਣਾ ਪੈਂਦਾ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹੁਣ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਲਾਈਆਂ ਅਲੜ ਪੁਣੇ ਵਿੱਚ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ।
ਵੈਰੀ ਗੁੱਡ, Very good.
ਸੋ ਬਾਕੀ ਬਹੁਤ ਸਾਰੇ ਗਾਣੇ ਮੈਂ ਕੁਛ ਨਵੇਂ ਕਰ ਰਿਹਾ, ਉਹ ਤੁਹਾਡੇ ਜ਼ਰੂਰ ਰੂਬਰੂ ਕਰੂੰਗਾ। ਸੋ ਨਵੇਂ ਪ੍ਰੋਜੈਕਟ ਜਿਹੜੇ ਆ ਉਹ ਜਲਦੀ ਇਨਸ਼ਾਅੱਲਾ ਪੂਰੇ ਹੋਣਗੇ।
ਹਾਂ, ਬਹੁਤ ਬਹੁਤ ਧੰਨਵਾਦ।